ਅੱਛਾ, ਇਹ ਇਕੱਲਾ ਹੀ ਪਾਉਂਦਾ ਸਤਨਾਮ, ਨਹੀਂ ਦੋ ਜਣੇ ਪਾਉਂਦੇ ਆ।
ਅੱਛਾ,
ਇਹ ਚੱਕ ਕੇ ਇਕੱਲਾ ਹੀ ਪਾਉਂਦਾ।
ਤੇ ਕੱਲੀ ਹੁੱਕ ਦਾ weight ਤਕਰੀਬਨ ਪੰਜਾਹ ਤੋਂ ਪਚਵੰਜਾ ਕਿਲੋ weight ਕੱਲੀ ਹੁੱਕ ਦਾ, ਹੁੱਕ ਦਾ ਗੁੱਲੀਆਂ
ਕੱਲੀ ਹੁੱਕ ਦਾ।
ਮਾੜਾ ਬੰਦਾ ਚੱਕ ਨਹੀਂ ਸਕਦਾ।
ਕੱਢ ਕੇ।
ਮੈਂ ਉਹੀ ਕਹਿਣ ਲੱਗਾ ਸੀ, ਮੇਰੇ ਵਰਗੇ ਤਾਂ ਸਿੱਧਾ ਤੁਰਿਆ ਨਹੀਂ ਨਾ ਚੱਕਣਾ ਇਹਨੂੰ।
ਨਾ ਨਾ, ਇਕੱਲਾ ਚੱਕ ਕੇ ਪਾ ਆਂਦਾ, ਕਹਿੰਦਾ ਗੁੱਲੀਆਂ ਪਾ ਦੇ। ਅਸੀਂ ਇਹ ਦੋਨੇ ਹੀ ਪਾਉਂਦੇ ਪਿਓ ਪੁੱਤ ਹੀ, ਤੇ ਇਹਨੇ ਚਾਹੇ ਕਹਿਣਾ ਪਾ ਦੇ ਗੁੱਲੀਆਂ, ਮੈਂ ਗੁੱਲੀਆਂ ਪਾ ਲੈਣੀਆਂ ਹੌਲੀ ਹੌਲੀ।
ਅੱਛਾ ਅੱਛਾ, ਚਲੋ ਵਧੀਆ ਗੱਲ ਹੈ, ਭਰੋਸਾ ਨਾਲ।
ਬਹੁਤ ਟੈਕਨੀਕ ਹੀ ਆਈ ਵੀ ਆ ਵੀ ਪਾਉਣ ਦੀ, ਆਪਾਂ ਚੱਕ
ਤੇ ਨਹੀਂ ਇਹ ਦੋ ਤੋਂ
ਹਾਂ,
ਕੇ ਉਸ ਹਿਸਾਬ ਨਾਲ ਲਾ।
ਲੋਟ ਆਉ।
ਜ਼ੋਰ ਨੂੰ ਚੱਕਣ ਦਾ ਧਿਆਨ ਆ।
ਹਾਂ, ਵੀ ਉਹਨੂੰ ਢੂਈ ਤੇ ਵੀ ਨਾ ਅਸਰ ਜਾਵੇ ਤੇ ਉਹ ਚੱਕਣ ਦਾ ਧਿਆਨ ਹੀ ਆਇਆ ਵਾ ਬਸ।
ਹੂੰ, Very good.
ਹੂੰ,
ਇਹਨੂੰ ਆਪਾਂ ਦੇਖੀਏ ਮਾੜਾ ਜਿਹਾ ਕ੍ਰਿਸ਼ਮਾ ਇਹਦੀ। ਯਾਰ ਇੱਕ ਚੀਜ਼ ਨਾ, ਮੈਂ ਇੱਕ ਦਿਨ ਨਾ ਅਰਜਨ ਦੀ ਵੀਡੀਓ ਬਣਾਈ ਸੀ ਸੱਚ, ਇਸ ਗੱਲ ਤੇ ਮੈਂ ਥੋੜਾ ਧਿਆਨ ਦੇਣਾ।
ਆਜੋ ਕਰ ਲੈਣੇ ਚੈੱਕ। ਹਾਂਜੀ।
ਪਹਿਲਾ ਜਿਹੜਾ ਅਰਜਨ ਆ, ਉਹਦੇ ਕੰਟਰੋਲਰ ਹੈ ਨਹੀਂਗਾ,
ਹੂੰ,
ਹਾਂ,
ਨਹੀਂ ਨਾ ਹੈਗਾ ਬਈ?
ਨਹੀਂ ਹੈਗਾ।
ਉਹ ਕੰਟਰੋਲ ਕਰਦਾ ਯਾਰ?
ਨਹੀਂ, ਹੁਣ ਇਹ ਕੰਟਰੋਲ ਕਰਦਾ, ਉਹ ਤੁਣ ਕੇ ਮਾਰਦਾ।
ਇਹ ਤਾਂ ਕਰਦਾ, ਚਲੋ ਮੰਨ ਗਿਆ ਮੈਂ।
ਹੂੰ ਹੂੰ।
ਤੇ ਉਹ ਵਾਲਾ ਕੰਟਰੋਲ ਕਰਦਾ ਜਿਹੜਾ ਪਹਿਲਾਂ?
ਜੇ ਕਰਦਾ ਹੀ ਹੋਊਗਾ ਕੋਈ ਤਾਂ, ਕੋਈ ਤਾਂ ਸੈਂਸਿੰਗ ਹੋਊਗੀ ਇਹਦੇ ਵਿੱਚ।
ਪਹਿਲਾਂ ਆਪਣੇ ਕੋਲੇ ਜਿਹੜਾ ਚਾਰ ਮਾਡਲ ਸੀਗਾ, ਉਹ ਕਰਦਾ ਸੀ ਕੰਟਰੋਲ,
ਹਾਂਜੀ, ਤੇ ਕਰਦਾ ਕਿਵੇਂ? ਉਹਦਾ ਦੀਦਾ ਕੁਝ ਨਹੀਂ ਪਤੰਦਰ ਦਾ।
ਦੀਦਾ ਨਹੀਂ, ਉਹ ਵਿੱਚੋਂ ਹੀ ਉਹਨਾਂ ਦਾ ਕੀਤਾ ਵਾ ਸੀਗਾ। ਹੁਣ ਤਾਂ ਇਹਨਾਂ ਨੇ ਬਹੁਤ ਈਜੀ ਕਰਤਾ ਵਾ, ਮਤਲਬ ਕਿ ਕਾਫੀ ਚੇਂਜ, ਜਿਵੇਂ ਹੁਣ ਆਪਾਂ ਨਿੱਕੇ ਨਿੱਕੇ ਚੇਂਜ ਵੀ ਬਹੁਤ ਵੱਡੇ ਚੇਂਜ ਲੱਗਦੇ ਆ ਉਹ ਉਹ ਟਰੈਕਟਰ ਨਾਲੋਂ ਆਪਾਂ ਨੂੰ।
ਹਾਂ, ਨਿੱਕੇ ਵੀ ਯਾਰ ਚੀਜ਼ ਸਮੇਂ ਨਾਲ ਸੋਧਾ ਕਰੀ ਜਾਂਦੀ ਆ ਵੀਰੇ।
ਹਾਂ, ਸਮੇਂ ਨਾਲ ਬਹੁਤ ਸੋਧ ਹੋਈ ਜਾਂਦੀ ਹੈ,
ਹਾਂ, ਤੇ ਚਲੋ ਇਹ ਇਹਦੇ ਸੈਂਸਿੰਗ ਆ ਗਈ ਆ ਹਨਾ।
ਸਮੇਂ ਨਾਲ ਸਾਰਾ ਹੀ ਫਰਕ ਪਈ ਜਾਂਦਾ। ਬਸ ਥੋੜਾ ਜਿਹਾ ਇੱਕ ਸ਼ਿਕਵਾ ਹੈ ਏਜੰਸੀ ਨਾਲ ਵੀ ਆਹ ਡੰਡਾ ਛੋਟਾ ਦਿੰਦੇ ਆ ਤੇ ਲਿੰਕ ਇਹਨਾਂ ਨੇ ਥੋੜਾ ਜਿਹਾ ਫਰਕ ਪਾਇਆ ਕਰਕੇ ਡੰਡਾ ਇਹਨਾਂ ਨੂੰ ਨਾ ਵੱਡਾ ਦੇਣਾ ਚਾਹੀਦਾ।
ਹਾਂਜੀ,
ਹੁਣ ਆਹ ਦੇਖੋ, ਡੰਡਾ ਪੂਰਾ ਖੁੱਲਿਆ ਵਾ, ਵੀ ਉਹ ਡਰ ਲੱਗਦਾ ਵਾ।
ਥੋੜਾ ਲੰਬਾ ਚ। ਹਾਂ, ਸਾਰਾ ਖੁੱਲ ਗਿਆ, ਉਧਰੋਂ ਵੀ ਖੁੱਲਾ, ਇਧਰੋਂ ਵੀ ਖੁੱਲਾ।
ਡੰਡਾ ਚਾਰ ਉਂਗਲਾਂ ਹੀ ਵੱਡਾ ਹੋ ਜੇ ਨਾ, ਉਹਦੇ ਨਾਲ
ਹੂੰ
ਸਹੀ ਗੱਲ ਆ ਵੀਰੇ, ਕਿਉਂਕਿ ਹੁਣ ਆਦੇ ਹਾਲ ਜਮਾਂ ਪੱਧਰੇ ਪਏ ਆ।
ਬਹੁਤ ਫਰਕ ਪੈਂਦਾ। ਨਹੀਂ ਤਾਂ ਤੂੜੀ ਸਾਰੀ ਖੁੱਲ ਜਾਂਦੀ ਹੈ।
ਹਾਂ, ਤੇ ਹੱਲੇ ਵੀ ਚਾਹੀਦੇ ਆ ਦੋ ਕੁ ਇੰਚ।
ਪੱਧਰੇ ਪੈ ਜਾ। ਤੂੜੀ ਖਿੱਚਣ ਦਾ ਡਰ ਹੁੰਦਾ ਵੀ ਜਾਂ ਡੰਡਾ ਜ਼ਿਆਦਾ ਖੁੱਲਾ ਕਰਕੇ
ਹਾਂ, ਕਿਉਂਕਿ ਹਾਂ ਕਿਉਂਕਿ ਤੁਹਾਨੂੰ ਤੁਸੀਂ ਵੀ ਚਲੋ ਚਲਾਉਂਦੇ ਰਹਿੰਦੇ ਹੋ, ਜਿੰਨਾ ਕੁ ਮੇਰਾ ਦਿਮਾਗ ਕੰਮ ਕਰਦਾ ਵੀ ਦੋ ਚਾਰ ਇੰਚ ਅੱਗੋਂ ਉੱਚੇ ਚਾਹੀਦੇ ਆ,
ਹੂੰ।
ਉੱਚੇ ਚਾਹੀਦੇ ਆ।
ਚਾਹੀਦੇ ਚਾਹੀਦੇ ਆ, ਫੇਰ ਇੱਕੋ ਜਿਹੇ ਲੱਗਦੇ ਆ।
ਫਿਰ ਥੱਲੇ ਜਾ ਕੇ ਬਰਾਬਰ ਹੋ ਜਾਂਦੇ ਆ ਹਨਾ।
ਕਿਉਂ ਇਹ ਗਾਂਹ ਨੂੰ ਤਾਂ ਟਰੈਕਟਰ ਆਪ ਹੀ ਖਿੱਚ ਲੈਂਦਾ।
ਹੂੰ
ਹਾਂ, ਕਿਉਂਕਿ ਗਾਂਹ ਨੂੰ ਖਿੱਚ ਲੈਂਦਾ ਉਹ।
ਜੇ ਨਾ ਡੰਡਾ ਜਮਾ ਪੱਧਰ ਰੱਖੇਗਾ ਤੇ ਉਪੜੂ ਹੋ ਜਾਣੇ ਮਗਰ ਨੇ।
ਹਾਂ ਹਾਂ, ਫਿਰ ਪਿੱਛੋਂ ਚੱਕੇ ਜਾਂਦੇ ਆ।
ਹਾਂ, ਮਗਰੋਂ ਚੱਕੇ ਜਾਣੇ ਆ, ਉਹਦੇ ਜਾਏ ਲੱਗਣਗੇ।
ਹੂੰ। ਫੇਰ ਇਹਦੀ ਬਈ ਆਪਣੇ ਆਮ ਅਰਜ ਅਰਜਨਾਂ ਦੇ ਹੁਣ ਆਪਾਂ ਨੂੰ ਪਤਾ ਵਾ ਵੀ ਜਿਹੜਾ ਚਾਰ ਮਾਡਲ ਸੀ ਜਾਂ ਇਦੋਂ ਛੋਟੇ ਮਾਡਲ ਰੱਖ ਲਓ, ਮਤਲਬ ਕਿ ਤਕਰੀਬਨ ਚੇਂਜ ਕੀਤੇ ਆ ਵੀ ਤੁਸੀਂ ਤੇਰਾਂ ਤੋਂ ਪਿੱਛੇ ਪਿੱਛੇ ਰੱਖ ਲਓ, ਉਹਨਾਂ ਦੀ ਨਾ ਪੀਟੀਓ ਬੜੀ ਘੱਟ ਸੀ।
ਹੂੰ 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 ਹੂੰ।
ਇਹ ਇਹ ਗੱਲ ਦਾ ਤੁਸੀਂ ਵੀ ਸੁਣਿਆ ਹੋਊਗਾ, ਬੜਾ ਰੌਲਾ ਪੈਂਦਾ ਅਰਜਨ ਫਲਾਨੀ ਚੀਜ਼ ਨਹੀਂ ਖਿੱਚਦਾ ਯਾਰ।
ਅੱਛਾ। ਹੂੰ,
ਕਈ ਮੇਰੇ ਫਰੈਂਡ ਸੀਗੇ, ਉਹਨਾਂ ਨੇ ਵੀ ਅਰਜਨ ਇਸ ਦੁੱਖੋਂ ਵੇਚਤੇ ਵੀ ਆ ਵੀ ਪੀਟੀਓ ਦਾ ਤਾਂ ਯਾਰ ਇਹ ਖਿੱਚਦਾ ਨਹੀਂ ਆਮ ਟਰੈਕਟਰਾਂ ਨਾਲੋਂ, ਚੱਕਰ ਸੀਗੇ ਇਹਦੇ ਘੱਟ, ਥੋੜਾ ਜਿਹਾ ਰੇਸ ਵੱਧ 'ਚ ਰੱਖਣਾ ਪੈਂਦਾ ਫੇਰ ਕਿਤੇ ਜਾ ਕੇ ਪੂਰੇ ਕਰਦਾ ਸੀ।
ਵੀ ਪੀਟੀਓ ਦਾ ਕੰਮ ਔਖਾ। ਹੂੰ, ਉਹ ਆਪਣੇ ਜ਼ਿਮੀਂਦਾਰ ਪੰਦਰਾਂ ਸੋਲਾਂ ਸੌ ਸਤਾਰਾਂ ਸੌ ਬਸ।
ਹਾਂ, ਹੁਣ ਇਹ ਵੀ ਦੁੱਖ ਤੋੜਤੇ ਇਹਨਾਂ ਨੇ।
ਹੁਣ ਚ- ਚੱਕਦਾ ਪੂਰੇ ਫੁੱਟ
ਹੁਣ ਸਾਢੇ ਉੱਨੀ ਸੌ ਤੇ ਪੂਰੇ ਪ੍ਰੋਪਰ ਚੱਕਰ ਸਹੀ ਕਰਦਾ ਜੇ ਪੂਰੇ ਪ੍ਰੋਪਰ ਲੈਣੇ ਆ, ਤੇ ਨਹੀਂ ਆਮ ਚਾਰ ਵਾਲੀ ਮਸ਼ੀਨ ਤੇ ਇਹ ਲੈ ਜਾਂਦਾ ਅਠਾਰਾਂ ਸੌ ਦੋ ਹਜ਼ਾਰ ਚੱਕਰ ਦੇ ਵਿੱਚ ਵੀ ਆਰਾਮ ਨਾਲ ਚਲਾਉਂਦਾ।
ਵੀ ਪੂਰੀ ਵਧੀਆ।
ਉਹ ਮੱਕੀ ਦੇ ਹਿਸਾਬ ਨਾਲ ਦੋ ਹਜ਼ਾਰ ਕਰ ਲਓ, ਜੇ ਬਾਹਲੀ ਭਾਰੀ ਆ ਵੀ ਚੋਕ
ਹੂੰ,
ਸੋਲਾਂ ਸੌ ਚੱਕਰ ਤੇ ਵੀ ਚਲਾਇਆ ਸੀ ਚਾਰ ਵਾਲੀ ਤੇ।
ਆਉਣ ਦਾ ਡਰ ਹੁੰਦਾ। ਹਾਂ, ਸੋਲਾਂ ਸੌ ਤੇ ਵੀ ਮਾੜੀ ਮੱਕੀ 'ਚ ਉਸ ਹਿਸਾਬ ਨਾਲ।
ਇਹਦੇ ਪੀਟੀਓ ਦੇ ਚੱਕਰ ਪੰਜ ਸੌ ਚਾਲੀ ਆ ਹਨਾ? ਤੇ
ਹਾਂ, ਪੰਜ ਸੌ ਚਾਲੀ ਸਾਢੇ ਉੱਨੀ ਸੌ ਤੇ ਪੂਰੇ ਪ੍ਰੋਪਰ ਪੂਰੇ ਕਰਦਾ।
ਓਕੇ, ਤੇ ਇਹਦੀ ਹੋਰ ਸਪੀਡਾਂ ਆਪਣੇ ਗੇਅਰਾਂ ਚ ਹੈਗੀ ਇਹਦੀ ਪੀਟੀਓ ਕਿ ਨਹੀਂ?
ਨਹੀਂ, ਇਹਦੀ ਗੇਅਰਾਂ 'ਚ ਨਹੀਂ, ਊਂ ਇਹ ਖੜਾ ਬੈਕ ਘੁਮਾਉਂਦਾ, ਉਹ ਚੀਜ਼ ਇਹ ਰਿਵਰਸ ਪੀਟੀਓ ਦਿੱਤਾ ਵਾ।
ਅੱਛਾ, ਰਿਵਰਸ ਪੀਟੀਓ ਹੈਗਾ, ਗੇਅਰਾਂ 'ਚ ਨਹੀਂ।
ਹਾਂ, ਵੀ ਗੇਅਰਾਂ 'ਚ ਨਹੀਂ, ਊਂ ਰਿਵਰਸ ਪੀਟੀਓ।
ਠੀਕ ਆ ਵੀਰੇ, ਕਿਉਂਕਿ ਕਈ ਵਾਰੀ ਉਹ ਮਸ਼ੀਨ ਤੇ ਹਨਾ ਉਹ ਕਰਨਾ ਪੈ ਜਾਂਦਾ ਬੈਕ ਬੁੱਕ।
ਹਾਂ ਹਾਂ ਹਾਂ, ਘੁਮਾਉਂਦਾ, ਆਪਾਂ ਚਲਾਈ ਦੀ ਆ।
ਸੌਖਾ ਹੁੰਦਾ।
ਹੂੰ।
ਹਾਂ, ਚਲੋ ਆਪਾਂ ਇਹਦਾ ਨਾ ਜ਼ੋਰ ਵੇਖੀਏ ਹੁਣ, ਬਾਕੀ ਗੱਲਾਂ ਫੇਰ ਕਰਦੇ ਆ।
ਹਾਂ ਜ਼ਰੂਰ ਜ਼ਰੂਰ ਕਰ ਬਹਿ ਤੂੰ
ਕਰੋ ਇਹਨੂੰ ਸਟਾਰਟ ਵੀਰੇ। ਕਿਹੜਾ ਵੀਰਾ ਚਲਾਓ ਤੁਸੀਂ, ਅਸੀਂ ਥੱਲੇ ਗੱਲਾਂ ਕਰ ਲਾਂਗੇ।
ਜਾਂ ਬੈਠ ਬੈਠ ਕੇ।
ਲਓ ਜੀ, ਅਸੀਂ ਆ ਗਏ ਹੁਣ ਆਪਾਂ ਖੇਤ ਦੇ ਵਿੱਚ ਤੇ ਆਪਾਂ ਨੇ ਤਾਂ ਜ਼ੋਰ ਵੀ ਦੇਖਦੇ ਆ। ਮਗਰ ਇਹ ਕਿੰਨੇ ਹਾਲ ਦੱਸੇ ਸੀ?
ਇਹ ਪੰਦਰਾਂ ਹਾਲ ਆ ਬਈ।
ਪੰਦਰਾਂ ਹਾਲ ਤੇ ਪੰਜਾਹ ਐਚ ਪੀ ਟਰੈਕਟਰ ਆ।
ਹੂੰ ਪੰਜਾਹ ਐਚ ਪੀ ਟਰੈਕਟਰ ਹੈ।
ਹਾਂ, ਤੇ ਇਹਨੂੰ ਵੀਰੇ ਕਿਹੜੇ ਗੇਅਰ 'ਚ ਪਹਿਲਾਂ ਆਪਾਂ ਲਾਵਾਂਗੇ?
ਆਪਾਂ ਪਹਿਲੇ ਚਲਾ ਕੇ ਵੀ ਚੈੱਕ ਕਰਾ ਦਿੰਨੇ ਆ ਤੇ ਟਾਪ ਲੋ ਚ ਸਹੀ ਵਗਦਾ। ਤੇ ਪਹਿਲਾਂ ਜਦੋਂ ਹੁਣ ਆਪਾਂ ਕਹਿ ਦਈਏ ਫੁੱਲ ਰੱਪੜ ਵਾਹਣ ਪੱਟਣਾ ਹੋਵੇ, ਵੀ ਜਿੱਥੇ ਕਹਿ ਦਈਏ ਤਸੱਲੀ ਜੇ ਤਲ ਤੇ ਨੂਨ ਘਸਾਉਣਾ, ਫਿਰ ਤਾਂ ਭਾਵੇਂ ਟਾਪ ਲੋ ਪਹਿਲਾਂ ਹੀ ਲਾ ਲਾ।
ਹਾਂਜੀ।
ਜੇ ਰੱਪੜ ਪੱਟਣਾ ਕਣਕ ਵਾਲਾ ਵਾਹਣ ਜਿਵੇਂ ਪੱਟਦੇ ਆ ਜਾਂ ਹੁਣ ਪੱਟਾਂਗੇ, ਉਦੋਂ ਪਹਿਲਾਂ ਲਾ ਲਈਦਾ, ਉਦੋਂ ਬਾਅਦ ਟਾਪ ਲੋ ਲਾ ਲਈਦਾ, ਕੋਈ ਪਰਵਾਹ ਨਹੀਂ।
ਹੂੰ। ਹਾਂਜੀ। ਓਕੇ।
ਖੀਰੇ ਬਾਈ ਦੋਨਾਂ 'ਚ ਹੀ ਚਲਾ ਕੇ ਵਿਖਾ ਦੇ।
ਵੀ ਟਾਪ ਲੋ, ਟਾਪ ਲੋਚ ਦਾ ਤੋਰਾ ਜ਼ਿਆਦਾ।
ਹਾਂ ਟਾਪ ਲੋ 'ਚ ਤੋਰਾ ਜ਼ਿਆਦੇ ਆ, ਪਹਿਲੇ 'ਚ ਨਾਰਮਲ ਆ ਤੋਰਾ। ਹਾਂ ਪਹਿਲਾਂ ਪਹਿਲੇ 'ਚ ਕਰਦੀ।
ਹੁਣ ਵੀਰੇ ਪਹਿਲਾਂ ਲਾਇਓ, ਪਹਿਲਾਂ। ਹਾਂ, ਲੈ ਵੀ ਇਹਨਾਂ ਨੂੰ ਉੱਧਰ ਧਿਆਨ ਰੱਖ।
ਨਾਲੇ ਆਪਣਾ ਟਰੈਕਟਰ ਨੂੰ ਲਿਆਂਤੇ ਨੂੰ ਵੀ ਥੋੜੇ ਦਿਨ ਹੀ ਹੋਏ ਆ, ਤੇ ਨਾਲੇ ਇਹ ਵੇਖ ਲਓ ਵੀ ਮੀਟਰ ਆਪਾਂ ਦਿਖਾ ਦਾਂਗੇ ਬਾਈ ਉਹਨਾਂ ਨੂੰ, ਕੋਈ ਇਹਦੇ ਨਾਲ ਛੇੜਖਾਨੀ ਨਹੀਂ ਕੀਤੀ, ਨਾ ਆਪਾਂ ਕਰਨੀ ਹੈ,
ਹਾਂਜੀ ਹਾਂਜੀ। ਹਾਂ ਹਾਂ, ਵੀ ਜਮਾ ਓਰੀਜਨਲ, ਕੋਈ ਰੇਸ ਰੂਸ ਨਹੀਂ ਖੋਲੀ।
ਜਮਾਂ ਰੀਜਨ ਵਾਲਾ ਉਹ ਦੇਖ ਲਓ ਤੁਸੀਂ, ਕੋਈ ਰੇਸ ਨਹੀਂ ਖੋਲੀ ਇਹਦੀ, ਜਮਾਂ ਰੀਜਨ ਵਾਲਾ।
ਓਕੇ। ਪੰਦਰਾਂ ਵਾਲਾ।
ਨਾ ਹਜੇ ਟਰੈਕਟਰ ਉਵੇਂ ਪੂਰਾ ਖੁੱਲਿਆ।
ਹਾਂ
ਵੈਸੇ ਟਰੈਕਟਰ ਪੰਜ ਸੌ ਘੰਟਾ ਖਲ ਚੱਲ ਕੇ ਖੁੱਲਦੇ ਹੁੰਦੇ ਆ, ਜੇ ਆਪਾਂ ਕਹਿ ਦਈਏ ਵੀ ਇਹ ਸੌ ਘੰਟੇ ਤੇ ਖੁੱਲ ਗਿਆ, ਨਹੀਂ, ਬਾਕੀ ਆਪਣੀ ਚਲਾਈ ਤੇ ਡਿਪੈਂਡ ਕਰਦਾ।
ਹਾਂ,
ਤੁਸੀਂ ਦੇਖ ਲਓ, ਨਾਲੇ ਕੋਈ ਕੋਈ ਸੈਟਿੰਗ ਵੀ ਨਹੀਂ, ਕੋਈ ਵੀਰ ਭਰਾ ਆ ਕੇ ਚੈੱਕ ਕਰ ਸਕਦਾ ਆਪਣੇ ਤੋਂ ਜੇ ਕੋਈ ਵੀ ਸੈਟਿੰਗ ਕੀਤੀ ਹੋਵੇ ਟਰੈਕਟਰ।
ਜੀ ਵਧੀਆ। ਪਰ ਯਾਰ ਟਰੈਕਟਰ ਜ਼ੋਰ ਤਾਂ ਬਹੁਤ ਲਾਉਂਦੇ ਆ ਹਨਾ।
ਹਾਂ ਹੁਣ ਆਪਾਂ ਪੰਪ ਪੰਪ ਸਾਰਾ ਕੁਝ ਆਪਾਂ ਵਿਖਾਵਾਂਗੇ।
ਪੰਪ ਦੀ ਵੇਖ ਲਿਓ ਸਾਰੀ ਸੈਟਿੰਗ ਓਰੀਜਨਲ।
ਚੌਥਾ ਲਾ ਦੇ, ਰੀਜਨਲ ਟਰੈਕਟਰ ਆ ਸਾਰਾ ਪੂਰਾ ਵਧੀਆ, ਕੋਈ ਪਰਵਾਹ ਨਹੀਂ ਗੀ।
ਮੋੜ ਮਾੜ ਤੇ ਵਧੀਆ ਮੁੜਦਾ ਹਨਾ। ਹਾਂ, ਖੇਤ ਹੈਗਾ ਕਿਹੜਾ ਮੇਰੇ ਵੀਰ, ਐ ਨਾ ਸੋਚਿਓ ਵੀ ਉਹ ਜਮਾਂ ਥੱਲੇ ਚੱਲ ਜਾਣਗੇ, ਕਿਉਂਕਿ ਖੇਤ ਜ਼ਮੀਨ ਹੈ ਵੀ ਚੀਕਣੀ ਜੀ ਆ।
ਹਾਂ ਚੀਕਣੀ ਜੀ ਆ ਥੋੜੀ, ਕਿਉਂ ਹਜੇ ਝੋਨੇ ਵੱਢਣੇ ਆ ਆਪਣੇ, ਤੇ ਉਹ ਆਪਾਂ ਉਦੋਂ ਵੀਡੀਓ ਪਾ ਦਾਂਗੇ, ਕੋਈ ਚੱਕਰ ਨਹੀਂ।
ਹਾਂ, ਸਹੀ ਗੱਲ ਆ ਵੀਰੇ। ਹਾਂ,
ਨਾਲੇ ਰੱਪੜ ਵਾਹਣ ਆ ਇਹ।
ਕਿਉਂਕਿ ਜੇ ਪੋਲਾ ਪੋਲਾ ਹੁੰਦਾ ਫਿਰ ਥੱਲੇ ਚੱਲ ਜਾਣੇ ਸੀ ਟਰੈਕਟਰ।
ਹੂੰ
ਹਾਂ ਆ ਆਮ ਤਾਂ।
ਆ ਹੁਣ ਚੌਥਾ ਲੱਗਣ ਲੱਗਿਆ ਵਾ, ਟਾ ਚੌਥਾ ਟਾਪ ਲੋ। ਆ ਦੇਖ ਲਓ ਕਿੰਨੇ ਕੁ ਚੱਕਰ ਤੋੜਦਾ ਟਰੈਕਟਰ।
ਹਾਂ, ਟਾਪ ਲੋ ਦਾ ਪੂਰਾ ਭਜਦਾ ਹਨਾ।
ਹਾਂ
ਆਹ ਵਾਈ ਵਾਲਾ ਇਹਦਾ ਫਿਰ ਹਨਾ, ਤਵੀਆਂ ਵੀ ਇਹਦੇ ਚ ਹੀ,
ਹਾਂ ਤਵੀਆਂ ਵੀ ਇਹਦੇ ਜੀ,
ਲੀਵਰ ਦੋਨੇ ਥੱਲੇ ਆ।
ਲੀਵਰ ਦੋਨੇ ਥੱਲੇ ਚੈੱਕ ਕਰਵਾ ਦੀ ਆ, ਜਦੋਂ ਮੁੜ ਕੇ ਗੇੜਾ ਆਇਆ ਟਰੈਕਟਰ ਦਾ ਰੋਕ ਕੇ ਚੈੱਕ ਕਰਵਾ ਦੇ।
ਹਾਂ
ਬਾਈ ਜਿਹੜੇ ਨਹੀਂ ਖਿੱਚਦੇ ਉਹ ਇਹਦੇ 'ਚ ਵੀ ਨਹੀਂ ਖਿੱਚਦੇ। ਜੇ ਕੋਈ ਆਪਾਂ ਨੂੰ ਵੀਡੀਓ 'ਚ ਕਮੈਂਟ ਪਾਸ ਕਰਦਾ ਨਾ ਵੀ ਰੱਪੜ ਵਾਹਣ, ਤੇ ਕਈਆਂ ਦੇ ਰੱਪੜ ਵਾਹਣ 'ਚ ਵੀ ਨਹੀਂ ਤੁਰਦੇ ਲੈ ਕੇ ਲੱਗਦੇ ਆ, ਹਾਲ ਹਾਲ ਤੁਹਾਨੂੰ ਦਿਸ ਰਹੇ ਆ ਲੱਗਦੇ
ਹਾਂ। ਹਾਂਜੀ, ਨਹੀਂ ਤੁਰਦੇ ਵੀਰੇ। ਹਾਂ।
ਆ। ਮੋੜ ਮਾਰਦੇ ਦਾ ਟਰੈਕਟਰ ਦੇਖ ਲਓ ਕੀ ਕਰਦਾ ਕੀ ਨਹੀਂ ਕਰਦਾ, ਤੁਹਾਡੇ ਸਾਹਮਣੇ ਆ।
ਹੂੰ
ਲੇਬਰ ਨਹੀਂ ਚੱਕੇ
ਨਾਲੇ ਹਜੇ ਕੁਛ ਨਹੀਂ ਹੋਇਆ ਟਰੈਕਟਰ, ਰਵਾ ਵੀ ਨਹੀਂ ਹੋਇਆ ਪੂਰਾ ਵੀ।
ਹੂੰ।
ਬਾਅਦ ਤੋਂ ਬਾਅਦ ਮੇਰੇ ਖਿਆਲ 'ਚ ਪੰਦਰਾਂ ਘੰਟੇ ਮਸਾਂ ਹੀ ਚੱਲਿਆ ਟਰੈਕਟਰ ਆਪਣਾ।
ਨਹੀਂ, ਟਰੈਕਟਰ ਵਧੀਆ ਮੁੜਦਾ ਯਾਰ ਪੂਰਾ।
ਹਾਂ ਦੋ ਗੇੜੇ ਲਾਏ ਹਜੇ ਰੇਤੇ ਦੇ। ਆਹ ਲੀਵਰ ਵੇਖ ਲਓ, ਆਹ ਲੀਵਰ ਵਿਖਾ ਦੀ ਵੀਰੇ।
ਮੈਨੂੰ ਲੀਵਰ ਦਿਖਾ ਦੇ ਵੀਰਾਂ ਨੂੰ ਵੀ ਲੀਵਰ ਦੋਵੇਂ ਥੱਲੇ ਸੀਗੇ।
ਤੇ ਇਹ ਵੀਰੇ ਜਿਵੇਂ ਆਪਾਂ
ਲੀਵਰ ਦੋਨੇ ਥੱਲੇ ਆ, ਫੇਰ ਕਰਕੇ ਗੇੜਾ ਲਾ ਕੇ ਦਿਖਾ ਦੇ ਇੱਕ ਵਾਰੀ।
ਜਿਵੇਂ ਹਾਂ ਭਾਵੇਂ ਲਾ ਦੋ ਐਵੇਂ ਵੀਰਾਂ ਨੂੰ ਸ਼ੰਕਾ ਨਾ ਰਵੇ।
ਹਾਂ, ਲੀਵਰਾਂ ਦੇ ਉਵੇਂ ਹੀ ਤੋਰੀ ਟਾਪ ਲੋਜ ਲਾ ਕੇ।
ਹਾਂ
ਆ ਰੇਸ ਦਿਖਾ ਦੀ, ਰੇਸ ਵਿਖਾ ਦੀ ਵੀਰੇ,
ਮੈਨੂੰ ਰੇਸ ਵੇਖਾ ਦੀ ਕਿੰਨੇ ਚੱਕਰਾਂ ਦੇ ਆ
ਰੇਸ ਵਿਖਾ ਦੇ।
ਇਹ ਵੀਰੇ। ਕਿਹੜੇ ਕਿਹੜੇ ਇੰਪਲੀਮੈਂਟ, ਮਤਲਬ ਜਿਵੇਂ ਆਪਾਂ ਤੂੜੀ ਤਾੜੀ ਵਾਲੀ ਇਹਦੇ ਕਿਹੜੇ ਗੇਅਰ 'ਚ ਖਿੱਚਦਾ ਵਾ?
ਤੂੜੀ ਵਾਲੀ ਬਈ ਲਾਂਗੇ ਦੇ ਹਿਸਾਬ ਨਾਲ ਪਹਿਲਾ ਤੜਕੇ ਤੇ ਉਦੋਂ ਬਾਅਦ ਜਦੋਂ ਦਸ ਕੁ ਗਿਆਰਾਂ ਵੱਜ ਜਾਂਦੇ, ਉਦੋਂ ਬਾਅਦ ਦੂਜਾ ਲੋ ਕੱਢਣ ਦੀ ਲੋੜ ਹੀ ਨਹੀਂ।
ਉਹ ਦੂਜੇ ਲੋਕ।
ਉਦੋਂ ਦੂਜੇ ਜੇ ਮੈਂ ਕਹਿੰਦਾ ਖੇਡਦੀ ਆਉਂਦੀ ਆ। ਆਪਣੇ ਕੋਲੇ ਪੁਰਾਣੇ ਟਰੈਕਟਰ ਦੀ ਵੀਡੀਓ ਬਈ ਮੈਂ ਦੇ ਦੂੰਗਾ।
ਠੀਕ ਹੈ,
ਇੱਕ ਆਪਣੇ ਕੋਲ ਇਹ ਸੀਗਾ ਹੁਣ ਤੇਈ ਮਾਡਲ, ਉਹ ਮੈਂ ਵੈਸੇ ਹੀ ਦੇ ਕੇ ਤੇ ਇਹ ਲਿਆਂਤਾ।
ਹਾਂਜੀ ਠੀਕ ਆ ਵੀਰੇ,
ਠੀਕ ਆ,
ਇਹ ਤੂੜੀ ਵਾਲੇ ਤੇ ਸਵਾ ਤਿੰਨ ਸੌ ਟਰਾਲੀ ਬਣਾਉਂਦਾ ਹੀ ਚੱਕਰ।
ਵੈਰੀ ਗੁੱਡ।
ਚਲਾਉਂਦਾ ਵੀ ਮੈਂ ਆਪ ਰਿਹਾ ਵਾਂ।
ਹੂੰ ਲੈ ਵੀ ਆ ਜਾਓ ਵੀਰੇ ਨੂੰ ਕਹੋ ਉੱਥੇ ਹੀ ਆ ਜਾ, ਉਹਨਾਂ ਨੂੰ ਛਾਵੇਂ ਚੱਲਦੇ ਆ।
ਹਾਂ, ਹੁਣ ਇਹਦੀ ਬਣਾ ਲਓ।
ਹਾਂ ਹਾਂ ਤੇ ਵੀਰੇ ਨੇ ਵੀਰਾ ਲੈ ਆਊਗਾ ਟਰੈਕਟਰ।
ਆਹ ਦੂਜਾ ਲਾਤਾ ਹੁਣ ਇਹਨੇ।
ਅੱਛਾ ਹੁਣ ਦੂਜਾ।
ਆਹ ਦੂਜੇ 'ਚ ਵੇਖ ਲਓ ਕਿੰਨਾ ਕੁ ਦਾ ਉਹ ਹਾਲ ਵੇਖ ਲਓ ਲੱਗਦੇ ਨਾਲੇ।
ਹਾਂ
ਇਹ ਦੂਜਾ ਕੋਈ ਪਰਵਾਹ ਹੀ ਹੈ ਨਹੀਂ ਟਰੈਕਟਰ, ਨਾਲੇ ਹਜੇ ਚੱਲਿਆ ਨਹੀਂ, ਮੀਟਰ ਆਪਾਂ ਵਿਖਾਵਾਂਗੇ।
ਯਾਰ ਮੈਂ ਉਹੀ ਕਹੀ ਆ ਨਾ, ਪੰਜਾਹ ਐਚ ਪੀ ਦੇ ਹਿਸਾਬ ਨਾਲ ਅਰਜਨ ਦਾ ਜ਼ੋਰ ਜਿਵੇਂ ਤੁਸੀਂ ਕਹਿੰਦੇ ਹੋ ਨਾ।
ਹੂੰ ਆਹ ਦੂ ਦੂਜੇ ਦੂਜੇ ਜਾ ਨਾਲੇ ਆਹ ਵੇਖ ਲਓ, ਨਾਲੇ ਮੁੜਦਾ ਵੇਖ ਲਿਓ, ਨਾਲੇ ਅਜੇ ਖੁੱਲਣਾ ਟਰੈਕਟਰ ਨੇ, ਆਵਾਜ਼ ਵੀ ਵੇਖ ਲਓ ਨਾਲ।
ਹਾਂ ਯਾਰ ਐਵੇਂ ਆਪਾਂ ਡਰੀ ਜਾਂਦੇ ਆ ਵੀ ਪੰਜਾਹ ਐਚ ਪੀ ਪੰਜਾਹ ਐਚ ਪੀ।
ਬਈ ਕਾਪੀ ਦੇ ਹੀ ਪੰਜਾਹ ਆਉਂਦਾ ਨਾ ਨਾ
ਹਾਂ ਇਹ ਵੈਸੇ ਵੀ ਮੈਨੂੰ ਲੱਗਦਾ ਅਲਟਰਾ ਮਾਡਲ ਜਿਹੜੇ ਇਹਨਾਂ ਦੇ ਹੈਗੇ ਉਹ ਜ਼ੋਰ ਨੂੰ ਹਨਾ ਦੂਜਿਆਂ ਨਾਲ ਥੋੜੇ ਹੈਗੇ ਆ।
ਇਹ ਨਾ ਬਈ ਮੈਂ ਤੁਹਾਨੂੰ ਦੱਸਦਾ, ਜਿਹੜੇ ਆਏ ਸੀ ਨਾ ਆਪਣੇ ਤੇਈ ਮਾਡਲ, ਐਮ ਐਸ ਮਾਡਲ ਆ, ਤੇਈ ਮਾਡਲ ਆਏ ਸੀ, ਉਹਨਾਂ 'ਚ ਥੋੜੀ ਜਿਹੀ ਪ੍ਰੋਬਲਮ ਆ ਰਹੀ ਆ।
ਹਾਂਜੀ ਹਾਂਜੀ ਹਾਂਜੀ
ਮੈਂ ਤੁਹਾਨੂੰ ਜਿਵੇਂ ਕਹਿ ਕੇ ਹਟਿਆ ਵੀ ਆਪਾਂ ਤੇਈ ਮਾਡਲ ਟਰੈਕਟਰ ਦਿੱਤਾ, ਉਹ ਥੋੜਾ ਪ੍ਰੋਬਲਮ ਕਰਕੇ ਦਿੱਤਾ ਸੀ।
ਹਾਂਜੀ ਓਕੇ,
ਉਹ ਪ੍ਰੋਬਲਮ ਆ ਰਹੀ ਸੀਗੀ ਉਹਦੇ 'ਚ, ਉਹ ਦਬਦਾ ਸੀ ਟਰੈਕਟਰ।
ਉਹ ਫਿਰ ਤੁਸੀਂ ਸੇਲ ਕਰਤਾ।
ਉਹ ਆਪਾਂ ਇਹਨਾਂ ਨੂੰ ਏਜੰਸੀ ਵਾਲਿਆਂ ਨੇ ਵਿੱਚੇ ਕਟਾਤਾ।
ਓਕੇ ਆ ਜਾਓ ਵੀਰੇ, ਉੱਥੇ ਹੀ ਲਿਓ।
ਤੇ ਇਹ ਜਿੱਦੇ ਅਸੀਂ ਲਿਆਂਤਾ,
ਆ ਜਾ ਉਹਨਾਂ ਨੂੰ।
ਇਹ ਆਪਾਂ ਜਿੱਦੇ ਲਿਆਂਤਾ ਵਾ ਤੇ ਉਹਦੇ ਉਹਦੇ ਆਪਾਂ ਇਹ ਉੱਥੇ ਚੈੱਕ ਕੀਤਾ ਵਾ ਫਲੋਰ, ਤਿੰਨ ਚਾਰ ਟਰੈਕਟਰ ਕਢਾ ਕੇ ਸਾਨੂੰ ਇਹਦੀ ਆਵਾਜ਼ ਵੀ ਵਧੀਆ ਲੱਗੀ ਤੇ ਫੇਰ ਅਸੀਂ ਇਹ ਸਿਲੈਕਟ ਕੀਤਾ।
ਹੂੰ ਚੱਲੀ ਜਾਂਦੀ। ਹੂੰ ਓਕੇ ਹਾਂ ਹਾਂਜੀ ਠੀਕ ਹੈ ਜੀ।
ਮਤਲਬ ਕਿ ਇਹਦਾ ਵਾਕਿਆ ਉਹ ਟਰੈਕਟਰਾਂ ਨਾਲੋਂ ਫਰਕ ਆ।
ਹੂੰ
ਜਿੰਨੇ ਵੀ ਇਹ ਮਾਡਲ 'ਚ ਆਏ ਆ ਚੌਵੀ ਦੇ, ਮਤਲਬ ਕਿ ਕਾਲੇ ਮੀਟਰ 'ਚ, ਗੱਡੀ ਵਾਲੇ ਮੀਟਰ 'ਚ ਆਏ ਆ।
ਟਰੈਕਟਰ ਜ਼ੋਰ ਲਾਉਂਦਾ ਭਰਾ ਆਪਣਾ ਵੀ ਨਾ ਪੰਗੇ ਲੈਣ ਲੱਗ ਪਿਆ ਵਾ। ਕਹਿੰਦਾ ਨਾ ਚੰਗੀ ਤਰ੍ਹਾਂ ਜ਼ੋਰ। ਯਾਰ ਇਹਦੀ ਆਵਾਜ਼ ਬਹੁਤ ਪਿਆਰੀ ਹੈ ਨਾ, ਆਵਾਜ਼
ਹਾਂ ਹਾਂ, ਆਵਾਜ਼ ਦਾ ਤਾਂ ਸਾਰਾ
ਆਵਾਜ਼ ਤਾਂ ਸੱਪ
ਬਾਹਲੀ।
ਸਵਾਲ ਆ।
ਨੱਚਣ ਲਾ ਦਿੰਦਾ।
ਹੁਣ ਮੈਂ ਟਰਾਲਾ ਭਰ ਕੇ ਤੁਰਦਾ ਉਧਰੋਂ, ਮੈਂ ਕਦੇ ਡੈਕ ਨਹੀਂ ਲਾਇਆ, ਸਾਲਾ ਸਵਾਦ ਹੀ ਆਈ ਜਾਂਦਾ ਜਦੋਂ ਪੌਲ ਆਉਂਦਾ ਨੇੜੇ, ਉਵੇਂ ਉਵੇਂ ਦਾ ਰਬੜ ਵਾਂਗੂ ਵੱਧਦਾ।
ਹਾਂ ਯਾਰ ਇਹਦਾ ਅਰਜਨ ਦਾ ਇਹੀ ਆ ਨਾ, ਇਹ ਟਰਾਲੇ ਨੂੰ ਬਾਹਲਾ ਮੰਨਿਆ ਗਿਆ।
ਹਾਂ, ਟਰਾਲੇ ਨੂੰ ਬਈ ਰੇਤੇ ਵਾਲੇ ਨੂੰ ਤਾਂ ਬਹੁਤ ਮਸ਼ਹੂਰ ਟਰੈਕਟਰ ਆ, ਬ੍ਰੇਕਾਂ ਬਹੁਤ ਜ਼ਿਆਦਾ ਵਧੀਆ ਇਹਦੀਆਂ।
ਹੂੰ ਬ੍ਰੇਕ ਬਰੂਕ ਪੂਰੀ ਓਕੇ।
ਮੈਂ ਕਹਿੰਦਾ ਜਿਵੇਂ ਜੌਂਡੀਅਰ ਆ ਨਾ, ਉਹੀ ਚੀਜ਼ ਆ।
ਹਾਂ
ਆਪਾਂ ਜੌਂਡੀਅਰ ਦੀਆਂ ਕਹਿੰਦੇ ਨਾ ਵੀ ਬ੍ਰੇਕਾਂ ਸਾਰੀ ਉਮਰ ਨਹੀਂ ਮਰਦੀਆਂ, ਬੰਦਿਆਂ ਵਾਂਗੂ ਚਲਾਈਏ ਸਾਰੀ ਉਮਰ ਨਹੀਂ ਬ੍ਰੇਕਾਂ ਮਰਦੀਆਂ ਇਹਦੀਆਂ।
ਹੂੰ ਮੈਨੂੰ ਉਧਰ ਵਿਖਾਈ ਵੀਰਾਂ ਨੂੰ, ਭਰਾ ਹੁਣ ਪੂਰਾ ਖੁੱਲ ਕੇ ਨਾ ਜਿਵੇਂ, ਹਾਂ ਪੂਰੀ ਤਸੱਲੀ ਉਹਨੇ ਕਰਾ ਕੇ ਆਉਣੀ ਹੁਣ।
ਹਾਂ, ਐਨ ਪੂਰਾ ਉਹਨੇ ਆਪਦਾ ਰਾਂਝਾ ਰਾਜੀ ਕਰਨਾ।
ਵੀ ਇਹ ਕਿਹੜੇ ਕਿਹੜੇ ਗੇਅਰ 'ਚ ਕੀ ਕਰੂਗਾ ਤੇ ਕੀ ਨਹੀਂ ਕਰੂਗਾ।
ਹਾਂ,
ਊਂ ਤਾਂ ਅਸੀਂ ਦੋਨੇ ਪਿਓ ਪੁੱਤਾਂ ਦੇ ਹੁੰਦੇ ਸੀ ਰਾਹ 'ਚ ਜਾਂਦੇ।
ਹਾਂਜੀ, ਵਾਹਿਗੁਰੂ ਜੀ ਵਾਹਿਗੁਰੂ।
ਇਹ ਤਾਂ ਭਗਵਾਨ ਨੇ ਦਿੱਤਾ, ਬਾਬੇ ਨਾਨਕ ਨੇ।
ਹਾਂ, ਸੱਚੇ ਪਾਤਸ਼ਾਹ ਦਾ।
ਬਥੇਰਾ ਬਾਈ ਮਾੜਾ ਟਾਈਮ ਦੇਖਿਆ।
ਤੇ ਬਹੁਤ ਟਾਈਮ ਮਾੜਾ ਵੇਖਿਆ।
ਆ ਮੇਰਾ ਕਲਾਸਮੇਟ ਆ ਮੁੰਡਾ, ਆ ਮੁੰਡਾ ਹਰਪ੍ਰੀਤ ਇਹਦਾ ਨਾਂ, ਆ ਵੀ ਮੇਰੇ ਨਾਲ ਪੜ੍ਹਦਾ ਰਿਹਾ, ਇਹ ਸਾਡਾ ਸੀਨੀਅਰ ਆ, ਆ ਸਾਡੇ ਜੂਨੀਅਰ ਆ।
ਅੱਛਾ, ਆ ਵੀਰਾ, ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਵੀਰੇ। ਅੱਛਾ, ਸੀਨੀਅਰ ਵੀ ਆਏ ਆ। ਅੱਛਾ, ਛੋਟੇ ਵੱਡੇ ਸਾਰੇ ਹੀ ਸੱਦੇ ਆ।
ਹਾਂ ਹਾਂ, ਛੋਟੇ ਵੱਡੇ ਸਾਰੇ ਇਹ ਭਰਾ ਆਪਣੇ ਸਾਰੇ ਸਾਥ ਦਿੰਦੇ ਆ ਆਪਣਾ ਪੂਰਾ।
ਚਲੋ ਵਧੀਆ ਗੱਲ ਆ, ਸਾਰੇ ਭਰਾਵਾਂ ਦਾ ਚਲੋ ਬਣਾਈ ਰੱਖਿਓ।
ਹੂੰ, ਇਹ ਤਾਂ ਹੈ।
ਤੇ ਦੋ ਆ ਗਿਆ ਆਪਦੇ ਛੋਟੇ ਵੀਰ ਨੂੰ, ਵੀਰ ਤਾਂ ਹੁਣ ਉੱਥੇ ਲੱਗ ਪਿਆ ਸਵਾਦ ਲੈਣ। ਤੇ ਉਹਦੇ 'ਚ ਜਿਹੜੀ ਕਿ ਤਬਦੀਲੀਆਂ ਰਹਿ ਗਈਆਂ, ਕੀ ਵਿਖਾਉਣ ਵਾਲਾ ਰਹਿ ਗਿਆ ਸੀ ਉਹਦਾ?
ਉਹਦੇ 'ਚ ਇੱਕ ਆਪਣਾ ਪੰਪ ਪੁੰਪ ਦਾ ਆਪਾਂ ਦਿਖਾ ਦਈਏ ਵੀ ਅਗਲਾ ਕਹੂਗਾ ਸੈਟਿੰਗ ਕੀਤੀ ਹੈ ਕੋਈ।
ਪੰਪ ਦਿਖਾਉਣਾ ਸੀ। ਹਾਂ, ਆਪਾਂ ਦਿਖਾ ਹੀ ਦਿੰਦੇ।